ਪਰ ਕਦੇ ਖੁਦ ਨੂੰ ਤੂੰ ਉਹਦੀ ਜਗ੍ਹਾ ਰੱਖ ਕੇ ਤਾਂ ਵੇਖ। ਪਰ ਕਦੇ ਖੁਦ ਨੂੰ ਤੂੰ ਉਹਦੀ ਜਗ੍ਹਾ ਰੱਖ ਕੇ ਤਾਂ ਵੇਖ। ਤੂੰ ਉਹਦੀਆਂ ਹੀ ਗਲਤੀਆਂ ਨੂੰ ਗਿਣਾਈ ਜਾਵੇਂ, ਤੂੰ ਉਹਦੀਆਂ ਹੀ ਗਲਤੀਆਂ ਨੂੰ ਗਿਣਾਈ ਜਾਵੇਂ, ਪਰ ਕਦੇ ਆਪਣਿਆਂ ਗੁਨਾਹਾਂ ਨੂੰ ਵੀ ਚੱਖ ਕੇ ਤਾਂ ਵੇਖ, ਕਦੇ ਆਪਣਿਆਂ ਗੁਨਾਹਾਂ ਨੂੰ ਵੀ ਚੱਖ ਕੇ ਤਾਂ ਵੇਖ। ਹੁਣ ਮੈਂ ਤੁਹਾਡੇ ਸਾਹਮਣੇ ਆਪਣੀ ਲਿਖੀ ਕਵਿਤਾ ਕਿਆ ਮੁਹੱਬਤ ਪੇਸ਼ ਕਰਨ ਜਾ ਰਹੀ ਹਾਂ ਜੀ। ਪੇਸ਼ ਹੈ ਮੇਰੀ ਕਵਿਤਾ। ਉਲਫਤ ਨਾਹੀਂ ਮੁਹੱਬਤ ਮੇਂ, ਉਲਫਤ ਨਾਹੀਂ ਮੁਹੱਬਤ ਮੇਂ। ਉਲਫਤ ਹੁੰਦਾ ਹੈ ਜੀ ਮੋਹ, ਪਿਆਰ। ਉਲਫਤ ਨਾਹੀਂ ਮੁਹੱਬਤ ਮੇਂ, ਐਤਬਾਰ ਨਾਹੀਂ ਮਹਿਬੂਬ ਉੱਤੇ। ਇਸ਼ਕੇ ਦੇ ਲਈ ਸੂਲੀ ਚੜ੍ਹਿਆ, ਇਸ਼ਕੇ ਦੇ ਲਈ ਸੂਲੀ ਚੜ੍ਹਿਆ, ਕਾਫਰ ਕੇ ਇਲਜ਼ਾਮ ਲੱਗੇ ਮਨਸੂਰ ਉੱਤੇ। ਇਸ਼ਕੇ ਦੇ ਲਈ ਸੂਲੀ ਚੜ੍ਹਿਆ, ਕਾਫਰ ਕੇ ਇਲਜ਼ਾਮ ਲੱਗੇ ਮਨਸੂਰ ਉੱਤੇ। ਅਬ ਕੇ ਆਸ਼ਿਕਾਂ ਕੂੜ ਕਮਾਇਆ, ਅਬ ਕੇ ਆਸ਼ਿਕਾਂ ਕੂੜ ਕਮਾਇਆ, ਲਾਜ ਲਾਈ ਅੱਲਾ ਦੀ ਦਾਤ ਨੂੰ ਏ। ਕਦੋਂ ਘਰ ਆਉਣਾ ਮੇਰਾ ਮਾਹੀ ਸੋਹਣਾ, ਖੜ੍ਹੀ ਪੁੱਛਦੀ ਚਾਨਣੀ ਰਾਤ ਨੂੰ ਏ। ਜਿਹੜੀ ਦਰ ਦਰ ਮੰਗਿਆਂ ਕਦੇ ਮਿਲਦੀ ਏ, ਜਿਹੜੀ ਦਰ ਦਰ ਮੰਗਿਆਂ ਕਦੇ ਮਿਲਦੀ ਏ, ਇਹਨਾਂ ਰੋਲਿਆ ਰੱਬ ਦੀ ਸੁਗਾਤ ਨੂੰ ਏ। ਇੱਥੇ ਦਿਲਾਂ ਦੀ ਕਦਰ ਨਾ ਕਰਦਾ ਕੋਈ, ਇੱਥੇ ਦਿਲਾਂ ਦੀ ਕਦਰ ਨਾ ਕਰਦਾ ਕੋਈ, ਪਈ ਪੁੱਛਦੀ ਧਰਮ ਤੇ ਜਾਤ ਨੂੰ ਏ। ਇੱਥੇ ਦਿਲਾਂ ਦੀ ਕਦਰ ਨਾ ਕਰਦਾ ਕੋਈ, ਪਈ ਪੁੱਛਦੀ ਧਰਮ ਤੇ ਜਾਤ ਨੂੰ ਏ। ਇੱਥੇ ਜਿਸਮਾਂ ਦੀ ਭੁੱਖ ਵਸੇਂਦੀ ਏ, ਇੱਥੇ ਜਿਸਮਾਂ ਦੀ ਭੁੱਖ ਵਸੇਂਦੀ ਏ, ਧੱਕੇ ਮਿਲਦੇ ਤਾਂ ਰੂਹਾਂ ਦੀ ਬਾਤ ਨੂੰ ਏ। ਇਹ ਇੱਜ਼ਤਾਂ ਤਾਈਂ ਤਾਂ ਵੇਚ ਖਾ ਗਏ, ਇਹ ਇੱਜ਼ਤਾਂ ਤਾਈਂ ਤਾਂ ਵੇਚ ਖਾ ਗਏ, ਕਰਦੇ ਬਾਤਾਂ ਹੂੰ ਸ਼ੋਹਰਤ ਸ਼ਾਨ ਦੀ ਜੀ। ਇਹ ਇੱਜ਼ਤਾਂ ਤਾਈਂ ਤਾਂ ਵੇਚ ਖਾ ਗਏ, ਕਰਦੇ ਬਾਤਾਂ ਹੂੰ ਸ਼ੋਹਰਤ ਸ਼ਾਨ ਦੀ ਜੀ। ਇਹ ਕਰਨ ਤਾਂ ਠੱਗੀਆਂ ਚੋਰੀਆਂ ਨੇ, ਇਹ ਕਰਨ ਤਾਂ ਠੱਗੀਆਂ ਚੋਰੀਆਂ ਨੇ, ਬਾਤਾਂ ਕਰਨ ਤਾਂ ਗ੍ਰੰਥ ਕੁਰਾਨ ਦੀ ਜੀ। ਇਹ ਕਰਨ ਤਾਂ ਠੱਗੀਆਂ ਚੋਰੀਆਂ ਨੇ, ਬਾਤਾਂ ਕਰਨ ਤਾਂ ਗ੍ਰੰਥ ਕੁਰਾਨ ਦੀ ਜੀ। ਕਬਰ ਔਰ ਕਦਰ ਜੀਂਦਿਆਂ ਨਸੀਬ ਨਾ ਹੋਸੀ, ਕਬਰ ਔਰ ਕਦਰ ਜੀਂਦਿਆਂ ਨਸੀਬ ਨਾ ਹੋਸੀ, ਰਾਹ ਦੇਖਦੀ ਸਾਂ ਅੱਲਾ ਦੇ ਫਰਮਾਨ ਦੀ ਜੀ, ਰਾਹ ਦੇਖਦੀ ਸਾਂ ਅੱਲਾ ਦੇ ਫਰਮਾਨ ਦੀ ਜੀ। ਧੰਨਵਾਦ। ਪਰ ਕਦੇ ਖੁਦ ਨੂੰ ਤੂੰ ਉਹਦੀ ਜਗ੍ਹਾ ਰੱਖ ਕੇ ਤਾਂ ਵੇਖ, ਪਰ ਕਦੇ ਖੁਦ ਨੂੰ ਤੂੰ ਉਹਦੀ ਜਗ੍ਹਾ ਰੱਖ ਕੇ ਤਾਂ ਵੇਖ। ਤੂੰ ਉਹਦੀਆਂ ਹੀ ਗਲਤੀਆਂ ਨੂੰ ਗਿਣਾਈ ਜਾਵੇਂ, ਤੂੰ ਉਹਦੀਆਂ ਹੀ ਗਲਤੀਆਂ ਨੂੰ ਗਿਣਾਈ ਜਾਵੇਂ, ਪਰ ਕਦੇ ਆਪਣਿਆਂ ਗੁਨਾਹਾਂ ਨੂੰ ਵੀ ਚੱਖ ਕੇ ਤਾਂ ਵੇਖ, ਕਦੇ ਆਪਣਿਆਂ ਗੁਨਾਹਾਂ ਨੂੰ ਵੀ ਚੱਖ ਕੇ ਤਾਂ ਵੇਖ।